ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਰਾਮ ਰਤਨ ਤਬ ਪਾਈਐ, ਜੋ ਪਹਿਲੇ ਤਜੈ ਸਰੀਰ। ਅੱਜ ਦਾ ਇਹ ਪਾਵਨ ਸ਼ਲੋਕ ਭਗਤ ਕਬੀਰ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਇਸ ਪਾਵਨ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਪਰਮੇਸ਼ਵਰ ਬਾਰੇ ਦੱਸਦੇ ਨੇ। ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਇੱਕ ਕਬੀਰ ਭਗਤ ਕਬੀਰ ਜੀ ਦੇ ਲਈ ਵਰਤਿਆ ਗਿਆ ਹੈ। ਦੂਜਾ ਕਬੀਰ ਲਫ਼ਜ਼ ਜਿਹੜਾ ਆਇਆ ਹੈ, ਉਹ ਕਬੀਰ ਆਇਆ ਹੈ ਉਸ ਹਸਤੀ ਦੇ ਲਈ ਜੋ ਸਭ ਤੋਂ ਵੱਡੀ ਹਸਤੀ ਹੈ, ਜੋ ਸਭ ਤੋਂ ਉੱਚਾ ਹੈ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ, ਜਿਹੜਾ ਸਭ ਤੋਂ ਵੱਡਾ ਹੈ, ਸਭ ਤੋਂ ਉੱਚਾ ਹੈ, ਕਹਿੰਦੇ ਭਾਈ ਉਸ ਨੂੰ ਸਿਮਰਿਆ ਕਰ, ਉਸ ਨੂੰ ਯਾਦ ਕਰਿਆ ਕਰ, ਉਸ ਦੇ ਨਾਲ ਪਿਆਰ ਕਰਿਆ ਕਰ, ਉਸ ਦੇ ਹੁਕਮ ਵਿੱਚ ਰਿਹਾ ਕਰ, ਉਸ ਦੀ ਰਜ਼ਾ ਵਿੱਚ ਰਿਹਾ ਕਰ। ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਉਸ ਦਾ ਨਾਮ ਵੀ ਉੱਚਾ ਹੈ। ਕਹਿੰਦੇ ਜੇ ਤੂੰ ਇਸ ਤਰ੍ਹਾਂ ਉਸ ਦੀ ਵਡਿਆਈ ਕਰੇਗਾ, ਉਸ ਦਾ ਗੁਣਗਾਨ ਕਰੇਗਾ, ਤੇ ਤੈਨੂੰ ਉਸ ਦੇ ਘਰ ਵਿੱਚੋਂ ਨਾਮ ਦੀ ਦਾਤ ਪ੍ਰਾਪਤ ਹੋਵੇਗੀ। ਰਾਮ ਰਤਨ ਤਬ ਪਾਈਐ, ਜੋ ਪਹਿਲੇ ਤਜੇ ਸਰੀਰ। ਪਰ ਉਸ ਤੋਂ ਪਹਿਲਾਂ ਤੈਨੂੰ ਆਪਣਾ ਸਭ ਕੁਝ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਵਾਰਨਾ ਪਵੇਗਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਐ। ਜਿਹੜਾ ਇਸ ਸਰੀਰ ਦੇ ਨਾਲ ਤੇਰਾ ਮੋਹ ਹੈ, ਪਰਿਵਾਰ ਦੇ ਨਾਲ, ਕੁਟੰਬ ਦੇ ਨਾਲ ਤੇਰਾ ਜਿਹੜਾ ਮੋਹ ਹੈ, ਸੰਸਾਰਿਕ ਵਸਤੂਆਂ ਦੇ ਨਾਲ ਤੇਰਾ ਜਿਹੜਾ ਮੋਹ ਹੈ, ਉਸ ਨੂੰ ਤਿਆਗ ਕੇ ਕੇਵਲ ਤਾਂ ਕੇਵਲ ਇੱਕ ਪਰਮੇਸ਼ਵਰ ਦੇ ਵਿੱਚ ਆਪਣੇ ਚਿੱਤ ਨੂੰ ਤੂੰ ਟਿਕਾਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੈਨੂੰ ਨਾਮ ਰਤਨ ਦੀ ਪ੍ਰਾਪਤੀ ਹੋਵੇਗੀ। ਜੇ ਤੈਨੂੰ ਉਹ ਨਾਮ ਰਤਨ ਮਿਲ ਗਿਆ ਤੇ ਤੇਰਾ ਇਸ ਸੰਸਾਰ ਦੇ ਵਿੱਚ ਜਿਹੜਾ ਆਵਾਗਮਨ ਹੈ, ਮੁੜ ਮੁੜ ਕੇ ਤੂੰ ਮਰਦਾ ਹੈ, ਜੰਮਦਾ ਹੈ, ਇਹ ਖਤਮ ਹੋ ਜਾਵੇਗਾ। ਭਾਵ ਤੇਰੇ ਸਰੀਰ ਦੀ ਗਤੀ ਹੋ ਜਾਵੇਗੀ, ਤੇਰੀ ਆਤਮਾ ਪਰਮਾਤਮਾ ਵਿੱਚ ਲੀਨ ਹੋ ਜਾਵੇਗੀ। ਇਹ ਉਦੋਂ ਹੋਵੇਗਾ ਜਦੋਂ ਤੂੰ ਆਪਣੇ ਹਿਰਦੇ ਰੂਪੀ ਘਰ ਵਿੱਚ ਪਰਮੇਸ਼ਵਰ ਨੂੰ ਵਸਾ ਕੇ ਰੱਖੇਗਾ ਤੇ ਪਰਮੇਸ਼ਵਰ ਦੇ ਹੁਕਮ ਦੇ ਵਿੱਚ, ਪਰਮੇਸ਼ਵਰ ਦੀ ਰਜ਼ਾ ਦੇ ਵਿੱਚ ਤੁਰੇਗਾ। ਤੇ ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਨਿੱਤਾ ਪ੍ਰਤੀ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਆ ਕੇ ਤੈਨੂੰ ਲੁੱਟਦੇ ਨੇ, ਭਾਵ ਤੇਰੀ ਆਤਮਾ ਨੂੰ ਤੰਗ ਕਰਦੇ ਨੇ, ਭਾਵ ਸਹੇੜਦੇ ਨੇ। ਉਹ ਕਿਸ ਤਰ੍ਹਾਂ? ਕਾਮ ਆਪਣੀ ਵਾਸਨਾ ਅਨੁਸਾਰ, ਕ੍ਰੋਧ ਆਪਣੀ ਵਾਸਨਾ ਅਨੁਸਾਰ, ਲੋਭ ਆਪਣੀ ਵਾਸਨਾ ਅਨੁਸਾਰ, ਮੋਹ ਆਪਣੀ ਵਾਸਨਾ ਅਨੁਸਾਰ, ਹੰਕਾਰ ਜਿਹੜਾ ਹੈ ਉਹ ਆਪਣੀ ਵਾਸਨਾ ਅਨੁਸਾਰ ਤੈਨੂੰ ਨਿਤਾ ਪ੍ਰਤੀ ਤੈਨੂੰ ਇਹ ਖਚਿਤ ਕਰ ਰਹੇ ਨੇ। ਇਹਨਾਂ ਤੋਂ ਜੇ ਤੂੰ ਛੁਟਕਾਰਾ ਚਾਹੁੰਦਾ ਹੈ ਤੇ ਨਾਮ ਤੋਂ ਬਿਨਾਂ ਕੋਈ ਹੋਰ ਵਸੀਲਾ ਨਹੀਂ, ਹੋਰ ਕੋਈ ਤਰੀਕਾ ਨਹੀਂ ਜੋ ਤੈਨੂੰ ਇਸ ਤੋਂ ਛੁਟਕਾਰਾ ਦਿਲਾ ਸਕੇ। ਇਸ ਲਈ ਭਾਗਾਂ ਵਾਲਿਓ, ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਆਪਣੀ ਜੀਭ ਦੇ ਨਾਲ ਹਮੇਸ਼ਾ ਪਰਮੇਸ਼ਵਰ ਦੇ ਗੁਣਾਂ ਨੂੰ ਗਾ, ਆਪਣੀ ਰਸਨਾ ਨੂੰ ਪਰਮੇਸ਼ਵਰ ਦਾ ਨਾਮ ਸਿਮਰਨ ਬਣਾ, ਆਪਣਾ ਜੀਵਨ ਇਹੋ ਜਿਹਾ ਬਣਾ ਕਿ ਬਾਹਰੀ ਤੌਰ ਤੋਂ ਭਾਵੇਂ ਦੁਨੀਆ ਤੈਨੂੰ ਕੁਝ ਵੀ ਆਖੇ, ਤੇਰੇ ਜੀਵਨ ਦੇ ਵਿੱਚ, ਤੇਰੀ ਜਿੰਦ ਵਿੱਚ, ਤੇਰੇ ਸਵਾਸਾਂ ਵਿੱਚ ਹਮੇਸ਼ਾ ਹੀ ਵਾਹਿਗੁਰੂ, ਰਾਮ ਨਾਮ, ਅੱਲਾ ਅੱਲਾ, ਜੋ ਜਿਸ ਪਰਮੇਸ਼ਵਰ ਨੂੰ ਤੂੰ ਧਿਆਉਂਦਾ ਹੈ, ਉਸ ਦਾ ਨਾਮ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ ਹੈ। ਇਹੋ ਜਿਹੀ ਅਵਸਥਾ ਆਪਣੀ ਬਣਾ, ਤੈਨੂੰ ਉਸ ਦੀ ਫਿਕਰ ਰਵੇ। ਜੇ ਤੂੰ ਕਿਸੇ ਕੋਈ ਚਿੰਤਾ ਕਰਨੀ ਹੈ, ਕੋਈ ਫਿਕਰ ਕਰਨੀ ਹੈ ਤਾਂ ਰੱਬ ਦੀ ਕਰ। ਇਹੋ ਜਿਹਾ ਹੋਵੇ ਤੇਰੇ ਖਿਆਲਾਤ ਰੱਬ ਵਰਗੇ ਹੋ ਜਾਣ। ਤੂੰ ਸੋਚੇ ਤੇ ਰੱਬ ਬਾਰੇ ਸੋਚੇ, ਤੂੰ ਖਾਣ ਪੀਣ ਜਦੋਂ ਬੈਠੇ ਉਦੋਂ ਤੈਨੂੰ ਰੱਬ ਚੇਤੇ ਆਵੇ, ਜਦੋਂ ਤੂੰ ਉੱਠੇ ਉਦੋਂ ਤੈਨੂੰ ਰੱਬ ਚੇਤੇ ਆਵੇ, ਜਦੋਂ ਤੂੰ ਸੌਣ ਲੱਗੇ ਉਦੋਂ ਤੈਨੂੰ ਰੱਬ ਚੇਤੇ ਆਵੇ, ਸੁਪਨ ਦੇ ਵਿੱਚ ਤੈਨੂੰ ਰੱਬ ਚੇਤੇ ਆਵੇ। ਇਹੋ ਜਿਹੀ ਅਵਸਥਾ ਬਣ ਜਾਵੇ ਤੇਰੀ। ਰੱਬ ਅੱਗੇ ਅਰਦਾਸ ਕਰਿਆ ਕਰ, ਬੇਨਤੀ ਕਰਿਆ ਕਰ। ਜੇ ਇਹੋ ਜਿਹੀ ਅਵਸਥਾ ਬਣ ਗਈ, ਫਿਰ ਇਹ ਅਵਸਥਾ ਜੇਕਰ ਮਨੁੱਖ ਕਾਰਨਵਸ ਉਸਦੇ ਕੋਲੋਂ ਕੋਈ ਇਹੋ ਜਿਹਾ ਕੋਈ ਕਾਂਡ ਵੀ ਹੋ ਜਾਵੇ ਜਾਂ ਕੋਈ ਇਹੋ ਜਿਹੀ ਕੋਈ ਅਣਗਹਿਲੀ ਹੋ ਜਾਵੇ ਜਿਸ ਦੇ ਨਾਲ ਉੱਪਰ ਉਸਦੀ ਪਰਮੇਸ਼ਵਰ ਦੇ ਨਾਲ ਵਿੱਥ ਪੈਂਦੀ ਹੋਵੇ, ਤੇ ਪਰਮੇਸ਼ਵਰ ਉਸ ਨੂੰ ਆਪਣੇ ਤੋਂ ਦੂਰ ਨਹੀਂ ਕਰਦੇ। ਜੇ ਇੱਕ ਵਾਰੀ ਸਾਡੇ ਹਿਰਦੇ ਦੇ ਵਿੱਚ ਰਾਮ ਨਾਮ ਵਸ ਗਿਆ ਨਾ, ਫਿਰ ਇਹ ਰਾਮ ਨਾਮ ਦਾ ਜਿਹੜਾ ਰੰਗ ਹੈ, ਰਾਮ ਨਾਮ ਦਾ ਜਿਹੜਾ ਸਵਾਦ ਹੈ, ਰਾਮ ਨਾਮ ਫਿਰ ਕਦੇ ਲਹਿੰਦਾ ਨਹੀਂ। ਇਸ ਲਈ ਭਾਗਾਂ ਵਾਲਿਓ, ਉਸ ਦੇ ਨਾਲ ਪਿਆਰ ਪਾਓ, ਉਸ ਦੇ ਨਾਲ ਦੋਸਤੀ ਪਾਓ, ਉਸ ਨੂੰ ਆਪਣਾ ਜੀਵਨ ਸਾਥੀ ਬਣਾਓ, ਜਿਹੜਾ ਹਮੇਸ਼ਾ ਸਾਡੇ ਸਾਥ ਰਹਿਣ ਵਾਲਾ, ਹਮੇਸ਼ਾ ਸਾਡੇ ਨਾਲ ਨਿਭਣ ਵਾਲਾ। ਦੁਨੀਆ ਦੇ ਵਿੱਚ ਪੂਰੇ ਸੰਸਾਰ ਦਾ ਤੁਸੀਂ ਗੇੜਾ ਲਾ ਆਓ, ਸੰਸਾਰ ਦੇ ਵਿੱਚ ਜਿੰਨੀ ਵੀ ਵਸਤੂਆਂ ਨੇ, ਜਿੰਨੇ ਰਿਸ਼ਤੇ ਨੇ, ਨਾਤੇ ਨੇ, ਸਭ ਨੂੰ ਫਰੋਲ ਕੇ ਤੁਸੀਂ ਵੇਖ ਲਿਓ, ਦੁੱਖ ਤੋਂ ਸਿਵਾ ਤੁਹਾਨੂੰ ਕੁਝ ਨਹੀਂ ਮਿਲੇਗਾ। ਕੁਝ ਸਮੇਂ ਦੇ ਸੁੱਖ, ਜਿਸ ਨੂੰ ਤੁਸੀਂ ਸੁੱਖ ਕਹਿ ਰਹੇ ਹੋ, ਉਹ ਫਿਰ ਦੁੱਖ ਦਾ ਰੂਪ ਧਾਰਨ ਕਰ ਲੈਂਦਾ ਹੈ। ਇਸ ਸੰਸਾਰ ਦੇ ਵਿੱਚ ਇੱਕ ਨਾਮ ਹੀ ਹੈ ਜਿਹੜਾ ਸਾਰਾ ਸੁੱਖਾਂ ਦਾ ਦਾਤਾ ਹੈ। ਇਸ ਤੋਂ ਬਿਨਾਂ ਹੋਰ ਸਾਰੇ ਜਿੰਨੇ ਵੀ ਦੁਨੀਆ ਦੇ ਰਸ ਪਦਾਰਥ ਨੇ, ਉਹਨਾਂ ਦਾ ਸਵਾਦ ਕੁਝ ਸਮੇਂ ਲਈ ਹੈ, ਫਿੱਕਾ ਹੈ, ਲੇਕਿਨ ਨਾਮ, ਰਾਮ ਨਾਮ ਦਾ ਜਿਹੜਾ ਸਿਮਰਨ ਹੈ, ਉਹ ਹਮੇਸ਼ਾ ਹੀ ਮਿੱਠਾ ਰਹਿੰਦਾ ਹੈ ਤੇ ਹਮੇਸ਼ਾ ਹੀ ਜਿਨ੍ਹਾਂ ਭਗਤਾਂ ਦੇ ਉੱਤੇ ਇਸ ਦੀ ਕਿਰਪਾ ਹੋ ਜਾਂਦੀ ਹੈ, ਉਹ ਭਗਤ ਸਦਾ ਆਨੰਦ ਵਿੱਚ ਰਹਿੰਦੇ ਨੇ। ਸੋ ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।